ਪਹਿਲਾਂ ਤਾਂ ਜੀ ਆਹ ਵੀਡੀਓ ਦੇਖੋ ਤੇ ਫਿਰ ਆਪਾਂ ਕਰਦੇ ਹਾਂ ਗੱਲਬਾਤ। ਆਹ ਵੇਖੋ ਵੀਡੀਓ।
ਮੈਂ ਸਿੱਖ ਫੈਮਿਲੀ ਹੈ ਹੀ ਨਹੀਂ ਹੈ, ਮੈਂ ਹੈ ਹੀ ਹਿੰਦੂ ਫੈਮਿਲੀ 'ਚ। ਮੈਂ ਪਹਿਲੀ ਗੱਲ ਤੇ ਇਹਨਾਂ ਨੂੰ ਮੈਨੂੰ ਟਾਰਗੇਟ ਨਹੀਂ ਕਰਨਾ ਚਾਹੀਦਾ। ਮੈਂ ਹਰ ਜਗ੍ਹਾ ਤੇ ਇਹਨਾਂ ਨੇ
ਲੱਗਦਾ ਕਿ ਇਸ ਤਰ੍ਹਾਂ ਡਬਲ ਮੀਨਿੰਗ ਕੰਟੈਂਟ ਅਪਲੋਡ ਕਰਨਾ ਠੀਕ ਹੈ, ਵਾਜਬ ਹੈ?
ਪਰ ਪਹਿਲਾਂ
ਤੁਸੀਂ ਪਰਿਵਾਰ 'ਚ ਬਹਿ ਕੇ, ਉਹ ਤੁਹਾਡਾ ਪਰਿਵਾਰ ਸੁਣ ਸਕਦਾ?
ਪੁੱਤਾਂ ਤੋਂ ਪਹਿਲਾਂ ਧੀਆਂ ਤਾਂਹੀਓਂ ਨਹੀਂ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਸੁਣਿਆ ਨਾ ਗੀਤ? ਇਹ ਬੀਬੀ ਕਹਿੰਦੀ ਹੈ ਨਾ ਵੀ ਮੈਨੂੰ ਟਾਰਗੇਟ ਨਹੀਂ ਕਰਨਾ ਚਾਹੀਦਾ, ਕਿਉਂਕਿ ਮੈਂ ਸਿੱਖ ਫੈਮਿਲੀ ਦੇ ਨਾਲ ਬਿਲੋਂਗ ਨਹੀਂ ਕਰਦੀ ਗੀ। ਮੈਂ ਸਿੱਖ ਫੈਮਿਲੀ ਨਾਲ ਮੇਰਾ ਕੋਈ ਵਾਸਤਾ ਨਹੀਂ ਗਾ ਤੇ ਮੈਂ ਪਿੱਛੇ ਆਪਦੇ ਕੌਰ ਨਹੀਂ ਲਾਇਆ। ਬੀਬਾ ਜੀ, ਤੁਸੀਂ ਕਿਸੇ ਵੀ ਫੈਮਿਲੀ ਨਾਲ ਬਿਲੋਂਗ ਕਰਦੇ ਹੋ, ਕਿਸੇ ਵੀ ਫੈਮਿਲੀ ਤੋਂ ਆ, ਤੇ ਇਹ ਕੋਈ ਨਹੀਂ ਚਾਹੁੰਦਾ ਗਾ ਵੀ ਡਬਲ ਮੀਨਿੰਗ ਗੱਲਾਂ ਕੀਤੀਆਂ ਜਾਣ ਤੇ ਲੱਚਰਤਾ ਫੈਲਾਈ ਜਾਵੇ, ਤੇ ਜਾਂ ਤੁਹਾਡੇ ਵਾਂਗੂ ਆਹ ਜਿਹੜੀਆਂ ਲੱਚਰ ਗੱਲਾਂ ਕਰਕੇ ਤੁਸੀਂ ਆਪਣਾ ਸਰੀਰ ਦਿਖਾਉਣੀਆਂ, ਇੱਦਾਂ ਕੀਤਾ ਜਾਵੇ। ਤੇ ਇੱਦਾਂ ਕੌਮਾਂ ਬਦਨਾਮ ਹੁੰਦੀਆਂ ਤੇ ਫੈਮਲੀਆਂ ਬਦਨਾਮ ਹੁੰਦੀਆਂ ਨਾ। ਤੇ ਬੀਬਾ, ਹੱਥ ਜੋੜ ਕੇ ਬੇਨਤੀ ਹੈ, ਇਹ ਕੰਮ ਛੱਡ ਦਿਓ। ਵੀਡੀਓ ਬਣਾਓ, ਸਾਫ਼ ਸੁਥਰੀਆਂ ਬਣਾਓ ਤੇ ਤੁਹਾਡੀ ਮਿਹਰਬਾਨੀ। ਕਿਉਂ ਤੁਸੀਂ ਆਹ ਚੈਨਲਾਂ ਤੇ ਆ ਕੇ, ਹੈ ਨਾ, ਕਹਿੰਦੀਆਂ ਵੀ ਮੈਂ ਤਾਂ ਇੱਦਾਂ ਕੀਤਾ, ਹੈ ਨਾ, ਤੇ ਵੀ ਉਹ ਮੈਨੂੰ ਕਰਨ ਦਾ ਹੱਕ ਆ, ਮੇਰਾ ਸਰੀਰ ਹੈ, ਮੇਰੀ ਜ਼ੁਬਾਨ ਆ, ਮੈਂ ਜਿਵੇਂ ਮਰਜ਼ੀ ਕਰਾਂ, ਹੈ ਨਾ। ਪਰ ਜਦੋਂ ਜ਼ੁਬਾਨ ਦੇ ਵਿੱਚੋਂ ਅਸੀਂ ਮਾੜਾ ਸ਼ਬਦ ਇਸਤੇਮਾਲ ਕਰਦੇ ਹਾਂ ਨਾ, ਉਹ ਲੋਕਾਂ ਨੂੰ ਭੈੜਾ ਲੱਗਦਾ ਹੈ ਤੇ ਸਾਡੀ ਆਉਣ ਵਾਲੀ ਪੀੜ੍ਹੀ ਤੇ ਇਹ ਚੀਜ਼ ਦਾ ਅਸਰ ਪੈਂਦਾ। ਤੁਸੀਂ ਕਿਸੇ ਵੀ ਕੌਮ ਦੇ ਨਾਲ ਸੰਬੰਧ ਰੱਖਦੇ ਆ, ਕਿਸੇ ਵੀ ਕੌਮ ਦੇ ਨਾਲ ਸੰਬੰਧ ਰੱਖਦੇ ਆ, ਤੇ ਉਹ ਅਸਰ ਕੌਮ ਤੇ ਪੈਂਦਾ। ਠੀਕ ਹੈ ਜੀ। ਤੇ ਭੈਣਾਂ ਬਣ ਕੇ ਇੱਦਾਂ ਨਾ ਕਰਿਆ ਕਰੋ, ਕਿਉਂਕਿ ਇਹ ਚੀਜ਼ਾਂ ਮਾੜੀਆਂ। ਤੇ ਬੀਬਾ ਜੀ, ਇਹ ਕੰਮ ਛੱਡ ਦਿਓ। ਕਿਉਂ ਤੁਸੀਂ ਇਹ ਕੰਮ ਕਰਦੇ ਆ ਜਿਹਦੇ ਨਾਲ ਬਦਨਾਮੀ ਹੋਵੇ, ਹੈ ਨਾ? ਤੇ ਹੁਣ ਤੁਸੀਂ ਕਹਿੰਦੇ ਜੀ ਸਾਨੂੰ ਕਹਿਣਾ ਨਹੀਂ ਚਾਹੀਦਾ, ਸਾਨੂੰ ਐਂ ਨਹੀਂ ਕਰਨਾ ਚਾਹੀਦਾ, ਸਾਨੂੰ ਇਉਂ ਨਹੀਂ ਕਰਨਾ ਚਾਹੀਦਾ ਗਾ। ਚਲੋ ਠੀਕ ਹੈ ਗੱਲ ਵੀ ਤੁਸੀਂ ਆਪ ਵੀਡੀਓ ਬਣਾਉਂਦੇ ਹੋ, ਬਣਾਓ ਜੀ, ਸਦਕੇ ਬਣਾਓ, ਪਰ ਕਿਸੇ ਦਾ ਨਾਂ ਲੈ ਕੇ, ਮੰਨ ਲਓ ਵੀ ਮੈਂ ਤਾਂ ਫਲਾਨੀ ਕੌਮ ਦੇ ਨਾਲ ਸੰਬੰਧ ਰੱਖਦਾ ਜੀ, ਮੈਂ ਤਾਂ ਸਿੱਖ ਕੌਮ ਨਾਲ ਸੰਬੰਧ ਰੱਖਦਾ, ਮੈਂ ਹਿੰਦੂ ਕੌਮ ਦੇ ਨਾਲ ਸੰਬੰਧ ਰੱਖਦਾ, ਮੈਂ ਮੁਸਲਮਾਨ ਕੌਮ ਦੇ ਨਾਲ ਸੰਬੰਧ ਰੱਖਦਾ, ਮੈਂ ਈਸਾਈਆਂ ਨਾਲ ਸੰਬੰਧ ਰੱਖਦਾ, ਤੇ ਇਹ ਤੁਹਾਨੂੰ ਕਿਸੇ ਕੌਮ ਨੇ ਇਜਾਜ਼ਤ ਨਹੀਂ ਦੇਣੀ ਵੀ ਤੁਸੀਂ ਲੱਚਰਤਾ ਫੈਲਾਓ ਤੇ ਗਲਤ ਵੀਡੀਓ ਬਣਾਓ। ਦੁਬਾਰਾ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਫੇਰ ਬੇਨਤੀ ਹੈ ਵੀ ਐਦਾਂ ਨਾ ਕਰੋ, ਕਿਉਂਕਿ ਇਹਦੇ ਨਾਲ ਆਉਣ ਵਾਲੀ ਜਨਰੇਸ਼ਨ ਤੇ ਬਹੁਤ ਮਾੜਾ ਅਸਰ ਪੈਂਦਾ।
ਤੇ ਬਾਈ ਜੀ, ਜੇ ਤੁਹਾਨੂੰ ਮੇਰੀਆਂ ਗੱਲਾਂ ਦੇ ਨਾਲ ਤੁਸੀਂ ਸਹਿਮਤ ਆ, ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੈ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਜ਼ਿਆਦਾ ਤੁਹਾਡੇ ਅੱਗੇ ਰਿਕਵੈਸਟ ਹੈ ਵੀ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ। ਤੇ ਮੇਰੀ ਸਮਝ ਸੀ ਜੋ ਮੈਂ ਬੋਲਤਾ, ਤੇ ਵੀਡੀਓ ਨੂੰ ਲਾਇਕ, ਕਮੈਂਟਾਂ ਜ਼ਰੂਰ ਦੱਸੋ ਵੀ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। Thank you, ਧੰਨਵਾਦ।